सत श्रीकाली जुंडसा न्यूज देखने वाले साढ़े सारे ही दर्शकों का स्वागत है मैं हाँ तोड़ला मनप्रीत कौर दर्शकों इस वक्त की अपडेट होशियारपुर तो निकल के सामने आ रही है तो दसया जा रहा है कि होशियारपुर पुलिस प्रशासन के आम लोगों के कार एक अहम मीटिंग रखी गई थोनों तो दस देव कि युद्ध नशे विरुद्ध मुहिम के तहत पुलिस प्रशासन वालों जिला होशियारपुर के ਟਾਂਡਾ ਹਲਕੇ ਵਿੱਚ ਪੈਂਦੇ ਫੁਲਕਾਰੀ ਪੈਲੈਸ ਵਿੱਚ ਪੁਲਿਸ ਪ੍ਰਸ਼ਾਸਨ ਅਤੇ ਆਮ ਲੋਕਾਂ ਦੇ ਵਿਚਕਾਰ ਜੋ ਹੈ ਕਿ ਤਾਲ ਮੇ ਬਣਾਉਣ ਲਈ ਇੱਕ ਅਹਿਮ ਮੀਟਿੰਗ ਰੱਖੀ ਗਈ ਜਿਸ ਵਿੱਚ ਪੰਜਾਬ ਏਡੀਜੀਪੀ ਪੰਜਾਬ ਹਿਊਮਨ ਰਾਈਟਸ ਡਾਕਟਰ ਨਰੇਸ਼ ਕੁਮਾਰ ਅਰੋੜਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਉਨ੍ਹਾਂ ਦੇ ਨਾਲ ਐਸਐਸਪੀ ਹੁਸ਼ਿਆਰਪੁਰ ਸੰਦੀਪ ਕੁਮਾਰ ਮਲਿਕ एसपी गगनिपकोर एसपी डी मेजर सिंह डीएसपी द्विंदर सिंह बाजवा एसएचओ गुरिंदर सिंह नागरा वीर इस मौके इस एम मीटिंग विच मौजूद सन अते तोनू दस दियी है की इस मीटिंग नु संबोधित करदे एडीजीपी पंजाब ह्यूमराइज्ड ਹਿਊਮਨ ਰਾਈਟਸ ਡਾਕਟਰ ਨਰੇਸ਼ ਕੁਮਾਰ ਅਰੋੜਾ ਨੇ ਪੰਜਾਬ ਸਰਕਾਰ ਵੱਲੋਂ ਜੋ ਚਲਾਈ ਗਈ ਮੁਹਿੰਮ ਯੁਗ ਨਸ਼ਾ ਬਰੂਧ ਦੇ ਤਹਿਤ ਆਮ ਲੋਕਾਂ ਨੂੰ ਨਸ਼ਾ ਵੇਚਣ ਵਾਲਿਆਂ ਨੂੰ ਬਾਰੇ ਉਹਨਾਂ ਦੇ ਬਾਰੇ ਸੂਚਨਾ ਦੇਣ ਬਾਰੇ ਜਾਗਰੂਕ ਕੀਤਾ ਅਤੇ ਇਨ੍ਹਾਂ ਨਸ਼ਿਆਂ ਤੋਂ ਦੂਰ ਰਹਿਣ ਦੀ ਵੀ ਲੋਕਾਂ ਨੂੰ ਅਪੀਲ ਕੀਤੀ ਇਸ ਮੀਟਿੰਗ ਵਿੱਚ ਆਮ ਲੋਕਾਂ ਨੂੰ ਸੰਬੋਧਨ ਕਰਦੇ ਹੌਕੇ ਕੁਝ ਜਾਣਕਾਰੀ ਦਿੱਤੀ ਗਈ ਏਡੀਜੀਪੀ ਵੱਲੋਂ ਆਓ ਉਹ ਵੀ ਸੁਣਦੇ ਹਾਂ ਜੀ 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 ਜ ਸ਼ਰਪੁਰ ਜ਼ਿਲ੍ਹੇ ਦੇ ਵਿੱਚ ਡਾਂਡਾ ਸਾਬੂਦੀ ਜਾਂਦੇ ਵਿੱਚ ਨਸ਼ਾ ਵਿਰੁੱਧ ਰੋਦਦ ਚ ਰਾਕ ਇਸ ਸੰਪਰਕ ਨੂੰ ਲਈ ਵਾਸਤੇ ਫਾਰੇ ਤੇ ਕੰਟੀ ਹੈ ਇਹ ਤੋਂ ਸਾਰਿਆਂ ਨੂੰ ਪਤਾ ਵੀ ਪਿਛਲੇ तकरीबन 1.5 ਮਹੀਨੇ ਤੋਂ ਪੰਜਾਬ ਸਰਕਾਰ ਵੱਲੋਂ ਪਰ ਪੰਜਾਬ ਪੁਲਿਸ ਵੱਲੋਂ ਇਹ ਇੱਕ ਮੁਹਿੰਮ ਦੇ ਰੂਪ ਦੇ ਵਿੱਚ ਇਹ ਚਲਾਇਆ ਜਾ ਰਿਹਾ ਹੈ ਵੀ ਅਸੀਂ ਇਹ ਨਸ਼ਾ ਦੇ ਖਿਲਾਫ ਲੜਾਈ ਲੜਨੀ ਹੈ ਔਰ ਇੱਕ ਰੋਦਸ ਕਰਦੇ ਇਹਦੇ ਵਿੱਚ ਕਾਰਵਾਈ ਇਸ ਦੇ ਵਿੱਚ ਜਿਹੜੀ ਸਪਲਾਈ ਚੇਨ ਹੈ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਹੈ ਡੀਲਰਸ ਹੈ ਉਹਨਾਂ ਨੂੰ ਫੜਨਾ ਉਹਨਾਂ ਦੀ ਛਵੀਂ ਕੰਪਨੀ ਹੁੰਦੀ ਹੈ ਕਾਨੂੰਨ ਦੇ ਮੁਤਾਬਕ ਉਹਨਾਂ ਤੇ ਕਾਰਵਾਈ ਕਰਨੀ ਲੋਕਾਂ ਦੇ ਵਿੱਚ ਜਾਗਰੂਕੀ ਪੈਦਾ ਕਰਨੀ ਲੋਕਾਂ ਦੇ ਨਾਲ ਸਹਿਯੋਗ ਪੰਚਾਇਤਾਂ ਦਾ ਸਹਿਯੋਗ ਲੈ ਕੇ ਇਸ ਉਹਿਮ ਨੂੰ ਅੱਗੇ ਵਧਾਉਣਾ ਤੇ ਜਿਹੜੇ ਨਸ਼ਾ ਜਿਹੜੇ ਆਲਰੇਡੀ ਐਡਿਕਟ ਹੈਗੇ ਉਹਨਾਂ ਨੂੰ ਟ੍ਰੀਟਮੈਂਟ ਲਈ ਰੀਹੈਬਿਟੇਸ਼ਨ ਸੈਂਟਰ ਮੈਡੀਕਲ ਝੂਨਾ ਵਗੈਰਾ ਉਹ ਪ੍ਰੋਵਾਈਡ ਕਰਨੀਆਂ ਜੋ ਇਹ ਤਿੰਨ ਵੱਖਰੇ ਵੱਖਰੇ ਪੜਾਵਾਂ ਦੇ ਵਿੱਚ ਇਹ پوری ਇੱਕ ਯੁੱਧ ਸਤਤੇ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਅਸੀਂ ਟਾਂਡਾ ਸਬ ਡਿਵੀਜ਼ਨ ਦੇ ਵਿੱਚ ਇਹ ਸੰਮਰਗ ਮੀਟਿੰਗ ਕੀਤੀ ਜਿਹਦੇ ਵਿੱਚ ਸਾਰੇ ਇਲਾਕੇ ਦੇ ਬਤਮੰਤੇ ਸੱਜਣ ਪੰਚ ਸਰਪੰਚ ਦੀ ਮੀਟਿੰਗ ਹੋ ਸਕਣ ਰਹੀ ਹੈ ਮੈਂ ਦੱਸਣਾ ਚਾਹਣਾ ਹਾਂ ਕਿ ਹੁਸ਼ਿਆਰਪੁਰ ਜ਼ਿਲ੍ਹਾ ਇਸ ਯੁੱਧ ਦੇ ਵਿੱਚ ਬਹੁਤ ਹੀ ਚੰਗੀ ਕਾਰਵਾਈ ਕਰ ਰਿਹਾ ਹੈ ਤੇ ਹੋ ਤੱਕ ਇਹਨਾਂ ਨੇ ਪਿਛਲੇ ਡੇਢ ਮਹੀਨੇ ਦੇ ਵਿੱਚ ਤਕਰੀਬਨ 150 ਤੋਂ ਜ਼ਿਆਦਾ ਕੇਸਿਸ ਵਿਸਟੂ ਜੀਤੇ ਨੇ 250 ਤੋਂ ਖਿਲਾਫ ਜਿਹੜੇ ਡਰਗ ਡੀਲਰਸ ਫਾਇਰ ਨੇ ਕੁਨਾ ਨੂੰ ਅਰੈਸਟ ਕੀਤਾ ਗਿਆ ਤਕਰੀਬਨ 40 ਦੇ ਕਰੀਬ ਡਰਗ ਐਡਿਕਟਸ ਨੂੰ ਜੋ ਮੋਟੀਵੇਟ ਹੋਏ ਨੇ ਉਹਨਾਂ ਨੂੰ ਟ੍ਰੀਟਮੈਂਟ ਲਈ ਰੀਹੈਬਿਟੇਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਪੰਚਾਇਤਾਂ ਨੂੰ ਮੈਂ ਬਹੁਤ-ਬਹੁਤ ਵਧਾਈ ਦਿਨਾਂ ਇਸ ਇਲਾਕੇ ਦੇ ਸਾਰੇ ਪੰਚਾਇਤਾਂ ਨੂੰ ਵੀ ਇਹ ਤਕਰੀਬਨ 500 ਦੇ ਕਰੀਬ ਪੰਚਾਇਤਾਂ ਆਪਣੇ ਸਾਰੇ ਹੁਸ਼ਾਹਪੁਰ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਮਤੇ પાਕੇ ਇਸ ਉਪਯੋਗ ਦੇ ਵਿੱਚ ਪੂਰਾ-ਪੂਰਾ ਸਹਿਯੋਗ ਕਰਨ ਦਾ ਫੈਸਲਾ ਕੀਤਾ ਹੈ ਔਰ ਉਹ ਸਾਰੇ ਪ੍ਰਸ਼ਾਸਨ ਨੂੰ ਵੀ ਸਹਿਯੋਗ ਦੇ ਰਹੇ ਨੇ ਔਰ ਹੁਣ ਹੁਣ ਆਕੇ ਇਹਨਾਂ ਵਿੱਚ ਆਪਣੀ ਸਰ ਬਠੰਡਾ ਦੇ ਵਿੱਚ ਕੱਲ ਇੱਕ ਪੰਜ ਭੈਣਾਂ ਦਾ ਭਰਾ ਮਾਰਤਾ ਨਸ਼ਾ ਤਸਕਰਾਂ ਨੇ ਕੀ ਪੁਲਿਸ ਆਮ ਦੇ ਲੋਕ ਕੋਈ ਇਨਫਰਮੇਸ਼ਨ ਦੇਣਗੇ ਇੱਥੇ ਨਸ਼ਾ ਵਿਕਦਾ ਹੈ ਕੀ ਪੁਲਸ ਉਹਨਾਂ ਦੀ ਸੁਰੱਖਿਆ ਜੋ ਕਿੰਨੀ ਬਣਾਉਗੀ ਬਿਲਕੁਲ ਦੇਖੋ ਇਹ ਜਿਹੜਾ ਔਕੜਾ ਸਾਨੂੰ ਆਂਦੀਆਂ ਨੇ ਅਸੀਂ ਇੱਕ ਦਾ ਸੇਫ ਹੈਲਪਲਾਈਨ ਜਾਰੀ ਕੀਤੀ ਹੈ ਜਿਦੇ ਵਿੱਚ ਕੋਈ ਵੀ ਬੰਦਾ ਆਪਣਾ ਨਾਮ ਵਗੈਰਾ ਗੁਪਤ ਰੱਖ ਕੇ ਇਨਫੋਰਮੇਸ਼ਨ ਦੇ ਸਕਦਾ ਹੈ ਔਰ ਜਿਹੜੇ ਲੋਕਲ ਅਫਸਰ ਵੀ ਨੇ ਉਹਨਾਂ ਨੂੰ ਸਾਰਿਆਂ ਨੂੰ ਹਦਾਇਤਾਂ ਨੇ ਕਿ ਅਗਰ ਕਿਸੇ ਨੇ ਵੀ ਆਪਣਾ ਨਾਮ ਵਗੈਰਾ ਐਡਰੈਸ ਵਗੈਰਾ ਨਹੀਂ ਦੱਸਣਾ ਸਿਰਫ ਇਨਫੋਰਮੇਸ਼ਨ ਦਿੰਦਾ ਹੈ ਤੇ ਉਹ ਆਪਣਾ ਇਸ ਵਿੱਚ ਸਹਿਯੋਗ ਕਰਦਾ ਹੈ ਉਦੇ ਵਿੱਚ ਪੂਰੀ ਕਾਰਵਾਈ ਕੀਤੀ ਜਾਂਦੀ ਹੈ ਔਰ ਇਸ ਚੀਜ਼ ਦਾ ਸਾਡੇ ਸਟੇਟ ਲੈਵਲ ਤੇ ਸੀਨੀਅਰ ਅਧਿਕਾਰਾਂ ਵੱਲੋਂ ਮਾਨੀਟਰ ਕੀਤਾ ਜਾਂਦਾ ਜਿੰਨੀਆਂ ਵੀ ਸਾਡੇ ਕੋਲ ਕੰਪਲੇਂਟਸ ਉਸ ਹੈਲਪਲਾਈਨ ਤੇ ਵੀ ਆਉਂਦੀਆਂ ਨੇ ਡੇਲੀ ਬੇਸਿਸ ਤੇ ਉਹਨਾਂ ਤੇ ਕੀ ਕਾਰਵਾਈ ਹੋ ਰਹੀ ਹੈ ਕਿੰਨਿਆਂ ਦੇ ਵਿੱਚ ਹੋ ਗਈ ਹੈ ਕਿਹਦੇ ਵਿੱਚ ਕੀ ਆਇਆ ਹੈ ਪੂਰਾ ਮਾਨੀਟਰ ਕੀਤਾ ਜਾ ਰਿਹਾ ਹੈ ਤਾਂ ਕਿ ਇਹਨੂੰ ਕੋਈ ਵੀ ਲੂਜ਼ ਐਂਡ ਨਾ ਹੋਵੇ ਤੇ ਜਿੱਥੇ ਵੀ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ ਜਾਂ ਕਿਸੇ ਨੂੰ ਵੀ ਸੁਰੱਖਿਆ ਦੀ ਵੀ ਲੋੜ ਹੁੰਦੀ ਹੈ ਤਾਂ ਪ੍ਰਸ਼ਾਸਨ ਜਿਹੜਾ ਹੈ ਲੋਕਾਂ ਦੇ ਸਹਿਯੋਗ ਦੇ ਨਾਲ ਪੂਰੀ ਉਸ ਦੇ ਅੰਚੇ ਤੱਕ ਕਾਰਵਾਈ ਕਰੇਗਾ ਔਰ ਸ਼ਕਤੀ ਦੇ ਨਾਲ ਅਸੀਂ ਇਸ ਚੀਜ਼ ਨੂੰ ਹੱਲ ਪਾਵਾਂਗੇ ਔਰ ਇਹ ਜਿਹੜਾ ਯੁੱਧ ਹੈ ਉਹ ਜਰੂਰ ਸਫਲ ਹੋ ਸਰ ਇੱਕ ਸਵਾਲ ਔਰ ਬਠਿੰਡਾ ਵਿੱਚ ਜਿਹੜੀ ਅਮਰਦੀਪ ਕੌਨਾਂ ਦੀ ਜਿਹੜੀ ਪੁਲਿਸ ਅਧਿਕਾਰੀ ਜਿਹੜੀ ਫੜੀ ਗਈ ਨਸ਼ਾ ਵੇਚਦੀ ਤੁਹਾਨੂੰ ਲੱਗਦਾ ਹੈ ਕਿ ਕਈ ਅਧਿਕਾਰੀ ਇਦਾਂ ਦੇ ਵੀ ਹੈਗੇ ਆ ਜਿਹੜੇ ਪੁਲਿਸ ਦਾ ਅਕਸ ਖਰਾਬ ਕਰਾ ਰਹੇ ਆ ਦੇਖੋ ਹਰ ਮਹਿਕਮੇ ਦੇ ਵਿੱਚ ਪੁਲਿਸ ਵੀ ਸਮਾਜ ਦਾ ਹਿੱਸਾ ਹੁੰਦੀ ਹੈ ਤੋਂ ਪੁਲਿਸ ਨੂੰ ਜਿਹੜਾ ਰੋਲ ਮਿਲਿਆ ਉਹ ਜੇ ਅਸੀਂ ਉਹ ਕ੍ਰਿਮੀਨਲਜ਼ ਦੇ ਖਿਲਾਫ ਐਕਸ਼ਨ ਹੈ ਲੇਕਿਨ ਹਰ ठां ਕੁਝ ਬਲੈਕ ਸ਼ੀਪ ਹੁੰਦੇ ਨੇ ਉਸ ਦੇ ਵਿੱਚ ਵੀ ਕੁਝ ਮੁਲਾਜ਼ਮ ਹੋ ਸਕਦਾ ਹੈ ਨਸ਼ਾ ਕਰਦੇ ਵੀ ਹੋਣ ਜਾਂ ਕੋਈ ਕਿਸੇ ਦਾ ਜਿਹੜੇ ਇੰਧਾਂ ਦੇ ਹੈਗੇ ਨੇ ਉਹ ਕੰਪਿਊਟਰ ਨਾਲ ਰਲ ਕੇ ਇਸ ਨੂੰ ਕੰਦਾ ਬਣਾਉਂਦੇ ਨੇ ਤੇ ਉਹਨਾਂ ਦੇ ਖਿਲਾਫ ਬਹੁਤ ਸ਼ਕਤੀ ਨਾਲ ਕਾਰਵਾਈ ਹੁੰਦੀ ਹੈ ਔਰ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਡਿਸਮਿਸ਼ ਕੀਤਾ ਜਾਂਦਾ ਔਰ ਜੇ ਇਹੋ ਜੀ ਘਟਨਾ ਹੁੰਦੀ ਹੈ ਜਾਂ ਕਿਸੇ ਨੂੰ ਵੀ ਸੁਰੱਖਿਆ ਦੀ ਬਲੋਡ ਹੁੰਦੀ ਹੈ ਤਾਂ ਪ੍ਰਸ਼ਾਸਨ ਜਿਹੜਾ ਹੈ ਲੋਕਾਂ ਦੇ ਸੰਬੋਧਨ ਨਾਲ ਪੂਰੀ ਉਸ ਦੇ ਵਿੱਚ ਕਾਰਵਾਈ ਕਰੇਗਾ ਔਰ ਸ਼ਕਤੀ ਦੇ ਨਾਲ ਅਸੀਂ ਇਸ ਚੀਜ਼ ਨੂੰ ਹੱਲ ਪਾਵਾਂਗੇ ਔਰ ਇਹ ਜਿਹੜਾ ਯੁੱਧ ਹੈ ਉਹ ਜਰੂਰ ਸਫਲ ਸਰ ਇੱਕ ਸਵਾਲ ਹੋਰ ਬਠਿੰਡਾ ਵਿੱਚ ਜਿਹੜੀ ਅਮਰਦੀਪ ਕੌਨਾਂ ਦੀ ਜਿਹੜੀ ਪੁਲਿਸ ਅਧਿਕਾਰੀ ਜਿਹੜੀ ਫੜੀ ਗਈ ਨਸ਼ਾ ਵੇਚਦੀ ਤੁਹਾਨੂੰ ਲੱਗਦਾ ਹੈ ਕਿ ਕਈ ਅਧਿਕਾਰੀ ਇਦਾਂ ਦੇ ਵੀ ਹੈਗੇ ਆ ਜਿਹੜੇ ਪੁਲਿਸ ਦਾ ਅਕਸ ਖਰਾਬ ਕਰਾ ਰਹੇ ਆ ਦੇਖੋ ਹਰ ਮਹਿਕਮੇ ਦੇ ਵਿੱਚ ਪੁਲਿਸ ਵੀ ਸਮਾਜ ਦਾ ਹਿੱਸਾ ਹੁੰਦੀ ਹੈ ਤੋਂ ਪੁਲਿਸ ਨੂੰ ਜਿਹੜਾ ਰੋਲ ਮਿਲਿਆ ਉਹ ਜੇ ਅਸੀਂ ਉਹ ਕ੍ਰਿਮੀਨਲਜ਼ ਦੇ ਖਿਲਾਫ ਐਕਸ਼ਨ ਹੈ ਲੇਕਿਨ ਹਰ ਤਾਂ ਕੁਝ ਬਲੈਕਸ਼ੀਪ ਹੁੰਦੇ ਨੇ ਉਸਦੇ ਵਿੱਚ ਵੀ ਕੁਝ ਮੁਲਾਜ਼ਮ ਹੋ ਸਕਦਾ ਹੈ ਨਸ਼ਾ ਕਰਦੇ ਵੀ ਹੋਣ ਜਾਂ ਕੋਈ ਕਿਸੇ ਦਾ ਜਿਹੜੇ ਇੰਧਾਂ ਦੇ ਹੈਗੇ ਨੇ ਉਹ ਕ੍ਰਿਮਿਨਲਸ ਨਾਲ ਰਲ ਕੇ ਇਸ ਨੂੰ ਧੰਦਾ ਬਣਾਉਂਦੇ ਨੇ ਤੇ ਉਹਨਾਂ ਦੇ ਖਿਲਾਫ ਬਹੁਤ ਸ਼ਕਤੀ ਨਾਲ ਕਾਰਵਾਈ ਹੁੰਦੀ ਹੈ ਔਰ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਡਿਸਮਿਸ ਕੀਤਾ ਜਾਂਦਾ ਔਰ ਦੂਸਰਾ ਜੋ ਵੀ ਕਾਨੂੰਨ ਮੁਤਾਬਕ ਉਹਨਾਂ ਦੀ ਕਾਰਵਾਈ ਹੁੰਦੀ ਹੈ ਔਰ ਇਵਨ ਮੁਲਾਜ਼ਮ ਹੁੰਦੇ ਹੋਏ ਜੇ ਉਹ ਇਹ ਕੰਮ ਕਰਦੇ ਨੇ ਉਹਨਾਂ ਦੇ ਉੱਤੇ ਕਾਨੂੰਨ ਵੀ ਪੂਰੀ ਸ਼ਕਤੀ ਕਰਦਾ ਹੈ ਈਵਨ ਜੱਜਸ ਵੀ ਪੂਰੀ ਸ਼ਕਤੀ ਨਾਲ ਉਹ ਕਰਦੇ ਨੇ ਕਿ ਕੋਈ ਜਾਣ ਕਰ ਹੀ ਹੁੰਦੇ ਹੋਏ ਜੇ ਉਹ ਗਲਤ ਕੰਮ ਕਰਨਗੇ ਤਾਂ ਉਸ ਦੀ ਸਜ਼ਾ ਉਹਨਾਂ ਨੂੰ ਹੋ ਕੁਤੇ। ਸਭ ਜੀਲੇ ਦੇ ਵਿੱਚ ਕਿੰਨੀ ਫੀਸ ਦੀ ਨਸ਼ਾ ਜਿਹੜਾ ਹੁਣ ਤੱਕ ਕੱਟ ਗਿਆ। ਨਹੀਂ ਇਹ ਤਾਂ ਤੁਹਾਨੂੰ ਜ਼ਿਆਦਾ ਜਿਹੜੇ ਗਰਾਊਂਡ ਲੈਵਲ ਤੇ ਹੈਗੇ ਆ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਕਿੰਨੇ ਫੀਸ ਦੀ ਕਿਉਂਕਿ ਇਹ ਉਹ ਚੀਜ਼ ਹੈ ਜਿਹਨੂੰ ਤੁਸੀਂ ਕੁਆਲਟੀਫਾਈ ਨਹੀਂ ਕਰ ਸਕਦੇ। ਇਹ ਹਰ ਘਰ ਘਰ ਦਾ ਇਹ ਮੈਂ ਅੱਜ ਵੀ ਇਹੀ ਗੱਲ ਕੀਤੀ ਕਿ ਇਹ ਜਿਹੜੀ ਲੜਾਈ ਹੈ ਇਹ ਕਿਸੇ ਇੱਕ ਵਿਭਾਗ ਦੇ ਕਿਸੇ ਡਾਕਟਰਾਂ ਦੀ ਕਿਸੇ ਪ੍ਰਸ਼ਾਸਨ ਦੀ ਪੁਲਿਸ ਦੀ ਇਹ ਸਾਡੀ ਪੰਜਾਬ ਦੇ ਘਰ ਘਰ ਦੀ ਲੜਾਈ ਹੈ ਅਸੀਂ ਆਪਣੀ ਪਨੀਰੀ ਨੂੰ ਬਚਾਣਾ ਹੈ ਆਪਰ ਤੌਰ ਸਭ ਤੋਂ ਪਹਿਲਾਂ ਬਦੌਰ mafia ਫਿਰ ਅਸੀਂ ਪਿੰਡ ਦੇ ਵਸਨੀਕ ਹੋ ਕੇ ਫਿਰ ਟੀਚਰ ਹੋ ਕੇ ਆਪਣੇ ਆਪਣੇ ਰੋਲ ਨੂੰ ਅਸੀਂ ਇਹਦੇ ਵਿੱਚ ਲਿਭਾਣਾ ਹੈ ਤਾਂ ਕਿ ਸਾਡੀ ਜਿਹੜੀ ਪਨੀਰੀ ਹੈ ਇਹ ਇਸ ਤੋਂ ਬਚੀ ਰਹੇ ਔਰ ਸਾਡਾ ਸਮਾਜ ਸਾਡਾ ਪੰਜਾਬ ਇੱਜ਼ਤ ਕਮਾਈ ਕਰ ਸਕੇ ਪੰਜਾਬ ਦੇ ਦੋ ਬੜੇ ਇੰਪੋਰਟੈਂਟ ਇਸ਼ੂ ਹੈ ਇੱਕ ਤਾਂ ਲੈਂਡ ਮਾਫੀਆ ਇੱਕ ਡਰਗ ਮਾਫੀਆ ਡਰਗ ਮਾਫੀਆ ਦੇ ਖਿਲਾਫ ਤੋਂ ਸਿੰਘ ਮੋਹਿਮ ਛੇੜੀਆ ਲੈਂਡਮਾਰਕ ਨੂੰ ਲੈ ਕੇ ਤੁਹਾਡੀ ਕੀ ਬੋਲ ਚੀ? ਦੇਖੋ ਜਿਹੜੀ ਜਿਹੜੀ ਚੀਜ਼ ਵੀ ਜੋ ਜਿੱਥੇ ਪੁਲਿਸ ਦਾ ਕੋਈ ਮੋਟਰ ਹੁੰਦਾ ਹੈ ਕਾਨੂੰਨ ਮੁਤਾਬਕ ਜਿੱਥੇ ਵੀ ਕੋਈ ਸਾਡੇ ਧਿਆਨ ਚ ਜਰੂਰੀ ਚੀਜ਼ ਲਿਆਈ ਜਾਂਦੀ ਹੈ ਉਸ ਦੇ ਖਿਲਾਫ ਗੁਰੂ ਮੁਤਾਬਕ ਪੂਰੀ ਪੂਰੀ ਕਾਰਵਾਈ ਕੀਤੀ ਜਾਂਦੀ ਹੈ ਜੋ ਜੋ ਜਿਸ ਤਰ੍ਹਾਂ ਡਰਗ ਮਾਫੀਆ ਹੈ ਐਨਡੀਪੀਐਸ ਦੇ ਐਟ ਪੁਛ ਦੇਖਿਆ ਇਹਨਾਂ ਦੀ ਪ੍ਰਾਪਰਟੀ ਰੈਵਨਿਊ ਡਿਪਾਰਟਮੈਂਟ ਦੇ ਨਾਲ ਵੱਲ ਕੇ ਅਗਰ ਕਈਆਂ ਨੇ ਕੁਝ ਪ੍ਰਾਪਰਟੀਜ਼ ਆਈਡੈਂਟੀਫਾਈ ਕਰਕੇ ਕੋਈ ਇਹਨਾਂ ਨੇ ਕ੍ਰਾਈਮ ਦੀ ਪ੍ਰਕਿਰਤੀ ਨਾਲ ਇਹ ਪ੍ਰਾਪਰਟੀਆਂ ਨੇ ਉਹਨਾਂ ਨੂੰ ਫੋਰਫੀਟ ਕੀਤਾ ਜਾਂਦਾ ਕਿਉਂਕਿ ਇਹ ਪੂਰੀ ਐਡਵਾਈਜ਼ੀ ਜਿਹੜੀ ਇੱਕ ਤੁਸੀਂ ਕਹੋ ਇੱਕ ਬੋਰਡ ਬਣਿਆ ਹੁੰਦਾ ਹੈ ਉਹਦੇ ਕੋਲੋਂ ਇਸ ਚੀਜ਼ ਦੀ ਪ੍ਰਾਪਰਟੀ ਦੀ ਰਿਕਵਰੈਂਟ ਕਰਵਾਉਂਦੇ ਨੇ ਉਹ ਜਦੋਂ ਆਰਡਰ ਹੋ ਜਾਂਦੇ ਨੇ ਤਾਂ ਕਾਨੂੰਨ ਅਨੁਸਾਰ ਉਹ ਕਿਸ ਪ੍ਰਾਪਰਟੀ ਨੂੰ ਜ਼ਬਤ ਕੀਤਾ ਜਾਂਦਾ ਹੈ ਔਰ ਇਵਨ ਅਗਰ ਕਿਸੇ ਨੇ ਇਸ ਤਰ੍ਹਾਂ ਰੈਵਨਿਊ ਡਿਪਾਰਟਮੈਂਟ ਜਦੋਂ ਕਿਸੇ ਨੇ ਕੋਈ ਕਬਜ਼ਾ ਕੀਤਾ ਹੋਇਆ ਕਿਸੇ ਜ਼ਮੀਨ ਦੇ ਉੱਤੇ ਗਲਤ ਕੀਤਾ ਹੈ ਤੇ ਉਹਨਾਂ ਨੂੰ ਜਦੋਂ ਵੀ ਕੋਈ ਪੁਲਿਸ ਦੀ ਮਦਦ ਦੀ ਲੋੜ ਹੁੰਦੀ ਹੈ ਤਾਂ ਉਹਨਾਂ ਨੂੰ ਪ੍ਰਬੰਧਤਕ ਪੁਲੀਸ ਦੀ ਸਹਾਇਤਾ ਵੀ ਦਿੱਤੀ ਜਾਂਦੀ ਹੈ ਤਾਂਕਿ ਆਪਣੀ ਕਾਰਜ ਸਰ ਲਾਸਟ ਕੁਐਸਚਨ ਟ੍ਰੈਫਿਕ ਪੁਲਸ ਨੂੰ ਲੈ ਕੇ ਗੱਲ ਕਰਦੇ ਆਂ ਐਸ ਵੇਲੇ ਜਿਹੜੀਆਂ ਨੈਸ਼ਨਲ ਹਾਈਵੇ ਤੇ ਬੱਸਾਂ ਜਾਂਦੀਆਂ ਆ ਉਹਨਾਂ ਦੀ ਕੋਈ ਸਪੀਡ ਲਿਮਟ ਨਹੀਂ ਹੁੰਦੀ ਜਦਕਿ ਹੋਰ ਅਸੀਂ ਜੇ ਕੋਈ ਲੋਕਲ ਗੱਡੀ ਲੈ ਕੇ ਜਾਂਦਾ ਕੋਈ ਮੋਟਰਸਾਈਕਲ ਆ ਗਈ ਨਾ ਪੁਲਸ ਫਟਾਫਟ ਰੋਕ ਲੈਂਦੀ ਆ ਪਰ ਉਹ ਬੱਸਾਂ ਦੇ ਡਰਾਈਵਰਾਂ ਨੇ ਕੋਈ ਘਾਰਬਨ ਨਹੀਂ ਹੁੰਦੀ ਤਾਂ ਮਰਜ਼ੀ ਉਹਨੇ ਵਾਹ ਚਲਾਉਂਦਾ ਦੇਖੋ ਇਹਦੇ ਸਾਰਿਆਂ ਦੀ ਹੀ ਇਹ ਵੀ ਉਹ ਇਹ ਇਸ਼ੂ ਹੈ ਮੈਂ ਮੈਂ ਹਰ ਵਾਰੀ ਨਾ ਇੱਕ ਗੱਲ ਕਹਿਣਾ ਹੁੰਦਾ ਵੀ ਜੇ ਸਾਡੇ ਆਪਣੇ ਦੇ ਵਿੱਚ ਸੈਲਫ ਡਿਸਪਲਿਨ ਨਹੀਂ ਹੈ ਨਾ ਤਾਂ ਅਸੀਂ ਜਿੰਨਾ ਮਰਜ਼ੀ ਧੋੜ ਲਾ ਲਈਏ ਆਪਾਂ ਸੁਧਾਰ ਨਹੀਂ ਕਰ ਸਕਦੇ ਟ੍ਰੈਫਿਕ ਤੇ ਔਕ ਦੇ ਉੱਤੇ ਰੈੱਡ ਲਾਈਟ ਤੇ ਇੱਕ ਕੌਸਟੇਬਲ ਡਿਊਟੀ ਕਰ ਰਿਹਾ ਤੋ ਆਪਾਂ ਨੂੰ ਰੋਕਦਾ ਹੈ ਕਿਉਂ ਰੋਕਦਾ ਹੈ ਉਹ ਸਿਰਫ ਸਾਡੀ ਜਾਨ ਬਚਾਉਣ ਖਾਤਰ ਰੋਕਦਾ ਹੈ ਕਿ ਸਾਡਾ ਐਕਸੀਡੈਂਟ ਨਾ ਹੋ ਉਹ ਨੂੰ ਕੁਝ ਨਹੀਂ ਹੋ ਰਿਹਾ ਉਹ ਆਪਣੀ ਫੁਟੇਸ ਕਰਕੇ ਕਰ ਰਿਹਾ ਕਿਉਂਕਿ ਅਸੀਂ ਆਪ ਰੈੱਡ ਲਾਈਟ ਤੇ ਰੁਕਦੇ ਨਹੀਂ ਔਰ ਅਸੀਂ ਆਪਣੀ ਜਾਨ ਨੂੰ ਖਤਰੇ 'ਚ ਪਾ ਰਹੇ ਤਾਂ ਮੈਂ ਤੁਹਾਡੇ ਮਾਧਮੇ ਤੇ ਅੱਜ ਇਹ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਅਸੀਂ ਆਪ ਵੀ ਔਰ ਆਪਣੇ ਬੱਚਿਆਂ ਨੂੰ ਵੀ ਇਹ ਸੈਲਫ ਡਿਸਪਲਿਨ ਸਿਖਾਈਏ ਜਿਹੜੇ ਕਾਨੂੰਨ ਬਣੇ ਨੇ ਇਹ ਸਾਡੀ ਰਾਖੀ ਲਈ ਨੇ ਦੂਜਿਆਂ ਵਾਸਤੇ ਛੋਪ 24 ਨਹੀਂ ਹੈ ਜਿਹੜਾ ਖਾਬਾ ਕਰਨ ਲਈ ਨਹੀਂ ਹੈ ਤੋਂ ਸਾਨੂੰ ਸਾਰਿਆਂ ਨੂੰ ਹੀ ਇਹ ਆਪਣਾ ਜਿਹੜਾ ਹੈ ਇਹ ਡਿਸਪਲਿਨ ਰੱਖਣਾ ਚਾਹੀਦਾ ਹੈ 19000 ਰੋਲ ਡੈਟਰੈਂਸ ਦਾ ਹੈਗਾ ਅਸੀਂ ਉਹਨੂੰ ਚਲਾਨ ਕਰਦੇ ਆ ਉਹਨਾਂ ਦੇ ਫੜ ਦੇ ਪਰਚੇ ਵੀ ਹੁੰਦੇ ਆ ਪਰ ਉਹ ਇਹ ਨਹੀਂ ਆ ਕਿ ਉਹਨੀ ਪੁਲਿਸ ਨਹੀਂ ਹੁੰਦੀ ਵੀ ਜਿੰਨੇ ਆਪਣੀ ਸਾਰੀ ਪਬਲਿਕ ਹੈ ਇਹਦੇ ਸੁਪਨਿਆਂ ਨੂੰ ਬਣਾਉਣ ਨੂੰ ਆਪਣੇ ਆਪ ਆਪਣੇ ਆਪ ਨੂੰ ਡਿਸਪਲਿਨ ਰੱਖਣਾ ਜ਼ਰੂਰੀ ਹੈ ਔਰ ਸਾਰਿਆਂ ਨੂੰ ਇਹਦੇ ਵਿੱਚ ਸ਼ਾਮਿਲ ਹੋਣਾ ਹੈ ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲਈ ਮੈਨੂੰ ਲਾਈਕ ਕਮੈਂਟ ਅਤੇ ਫਾਲੋ ਕਰਨਾ ਨਾ ਭੁੱਲਣਾ ਧੰਨਵਾਦ